ਧੰਨ Baba Shri Chand Ji. ਇਨਸਾਨੀ ਦਿਮਾਗ ਕਰੋੜਾਂ ਅਰਬਾਂ ਸੈੱਲਾਂ ਤੋਂ ਮਿਲ ਕੇ ਬਣਿਆ ਹੈ। ਹਰ ਇੱਕ ਸੈੱਲ ਦਾ ਆਪੋ ਆਪਣਾ ਫੰਕਸ਼ਨ ਹੈ। ਕਈ ਸੈੱਲ ਅਧਿਆਤਮਿਕ ਤੌਰ ਤੇ ਕੰਮ ਕਰਦੇ ਹਨ ਅਤੇ ਕਈ ਸੈੱਲ ਸੰਸਾਰਿਕ ਰੂਪ ਵਿੱਚ ਕੰਮ ਕਰਦੇ ਹਨ। ਹਰ ਇੱਕ ਸੈੱਲ ਨੂੰ ਪਰਮਾਤਮਾ ਨੇ ਆਪੋ ਆਪਣਾ ਫੰਕਸ਼ਨ ਦਿੱਤਾ ਹੋਇਆ ਹੈ। ਪਰਮਾਤਮਾ ਦਾ ਗਿਆਨ ਕਰਨ ਵਾਸਤੇ ਜੋ ਸੈੱਲ ਇਨਸਾਨ ਦੇ ਦਿਮਾਗ ਵਿੱਚ ਮੌਜੂਦ ਹਨ, ਇਨਸਾਨ ਨੇ ਉਹ ਸੈੱਲਾਂ ਦੀ ਵਰਤੋਂ ਕਰਨੀ ਹੀ ਛੱਡ ਦਿੱਤੀ। ਕਰੋੜਾਂ ਸਾਲ ਬੀਤੇ, ਇਨਸਾਨਾਂ ਨੂੰ ਕੁਝ ਕੁਝ ਗਿਆਨ ਪ੍ਰਾਪਤ ਹੋਇਆ ਪਰਮਾਤਮਾ ਦੇ ਬਾਰੇ। ਇਨਸਾਨ ਨੇ ਉਹ ਸੈੱਲਾਂ ਦੇ ਉੱਤੇ ਕੰਮ ਕੀਤਾ ਅਤੇ ਉਹਨਾਂ ਨੂੰ ਐਕਟਿਵ ਕਰਨ ਦੀ ਕੋਸ਼ਿਸ਼ ਕੀਤੀ। ਆਖਰਕਾਰ ਉਹ ਸੈੱਲ ਐਕਟਿਵ ਹੋਏ ਅਤੇ ਪਰਮਾਤਮਾ ਦਾ ਗਿਆਨ ਪ੍ਰਾਪਤ ਹੋ ਗਿਆ। ਇਸ ਤਰ੍ਹਾਂ ਇਨਸਾਨ ਅਧਿਆਤਮਿਕ ਰਾਹ ਛੱਡ ਕੇ ਸੰਸਾਰਿਕ ਰਾਹ ਵੱਲ ਤੁਰਿਆ ਅਤੇ ਜੋ ਸੰਸਾਰਿਕ ਸੈੱਲ ਹਨ, ਉਹ ਐਕਟਿਵ ਹੋਣੇ ਸ਼ੁਰੂ ਹੋ ਗਏ। ਜਿਵੇਂ ਇਨਸਾਨ ਨੂੰ ਦੇਖਣ ਦੀ ਲੋੜ ਪਈ, ਦੇਖਣ ਦੀ ਨਜ਼ਰ ਤੇਜ਼ ਹੋ ਗਈ। ਇਨਸਾਨ ਨੂੰ ਸੋਚਣ ਦੀ ਲੋੜ ਪਈ, ਸੋਚਣਾ ਇਨਸਾਨ ਦਾ ਵੱਧ ਗਿਆ। ਪਹਿਲਾਂ ਦੇ ਨਾਲੋਂ ਇਨਸਾਨ ਨੇ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੱਤਾ। ਸੁਣਨ ਦੀ ਲੋੜ ਪਈ, ਇਨਸਾਨ ਨੇ ਸੁਣਨ ਦੇ ਫੰਕਸ਼ਨ ਆਪਣੇ ਐਕਟਿਵ ਰੱਖੇ, ਪਰ ਜਿਹੜੀ ਚੀਜ਼ ਦੀ ਲੋੜ ਨਹੀਂ ਸੀ ਇਨਸਾਨ ਨੂੰ, ਉਹ ਚੀਜ਼ ਇਨਸਾਨ ਨੇ ਯੂਜ਼ ਕਰਨੀ ਛੱਡ ਦਿੱਤੀ ਅਤੇ ਉਹ ਸੈੱਲ ਡੀਐਕਟਿਵ ਹੋ ਗਏ ਅਤੇ ਇਨਸਾਨ ਨੇ ਆਪਣੇ ਫਾਇਦੇ ਵਾਸਤੇ ਜੋ ਉਸ ਨੂੰ ਆਸਾਨ ਚੀਜ਼ਾਂ ਲੱਗਦੀਆਂ ਸਨ, ਜੋ ਸੰਸਾਰ ਵਿੱਚ ਰਹਿ ਕੇ ਉਹ ਖੁਸ਼ੀ ਪ੍ਰਾਪਤ ਕਰ ਸਕਦਾ ਸੀ ਅਤੇ ਜੋ ਆਪਣੀਆਂ ਲੋੜਾਂ ਪੂਰੀਆਂ ਕਰ ਸਕਦਾ ਸੀ, ਉਹ ਸੈੱਲਾਂ ਨੂੰ ਇਨਸਾਨ ਨੇ ਐਕਟਿਵ ਕਰਕੇ ਰੱਖਿਆ। ਫਿਰ ਪਰਮਾਤਮਾ ਦੇ ਗਿਆਨ ਦੀ ਗੱਲ ਕਰਨ ਵਾਸਤੇ ਇਨਸਾਨ ਨੂੰ ਬਹੁਤ ਮਿਹਨਤ ਕਰਨੀ ਪਵੇਗੀ ਇਨਸਾਨੀ ਦਿਮਾਗ ਨੂੰ ਉਸ ਪਰਮਾਤਮਾ ਦੇ ਬਾਰੇ ਜਾਣਨ ਵਾਸਤੇ, ਕਿਉਂਕਿ ਉਹ ਸੈੱਲ ਬਿਨਾਂ ਕਿਸੇ ਦੀ ਸਹਾਇਤਾ ਦੇ, ਬਿਨਾਂ ਕਿਸੇ ਦੀ ਗਾਈਡਲਾਈਨ ਦੇ, ਬਿਨਾਂ ਕਿਸੇ ਦੀ ਸਹਾਇਤਾ ਗੁਰੂ ਦੇ, ਉਹ ਸੈੱਲ ਐਕਟਿਵ ਹੋਣੇ ਬਹੁਤ ਮੁਸ਼ਕਲ ਹਨ। ਪਰਮਾਤਮਾ ਤੱਕ ਪਹੁੰਚਣ ਵਾਸਤੇ ਉਸ ਊਰਜਾ ਨੂੰ ਉਹਨਾਂ ਸੈੱਲਾਂ ਤੱਕ ਪਹੁੰਚਾਉਣਾ ਪਵੇਗਾ, ਜੋ ਸੈੱਲਾਂ ਨੂੰ ਊਰਜਾ ਮਿਲ ਕੇ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਵਾਵੇਗੀ। ਪਰਮਾਤਮਾ ਇੱਕ ਅਧਿਆਤਮਿਕ ਸ਼ਕਤੀ ਹੈ, ਜਿਸ ਨੂੰ ਪ੍ਰਾਪਤ ਕਰਨ ਵਾਸਤੇ ਉਹ ਅਧਿਆਤਮਿਕ ਸੈੱਲ ਐਕਟਿਵ ਕਰਨੇ ਪੈਣਗੇ ਇਨਸਾਨ ਨੂੰ, ਜੋ ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਦੱਸਦੇ ਹਨ। ਧੰਨ ਧੰਨ Baba Shri Chand Ji Maharaj.